ਚ ਅੱਜ ਸਵੇਰੇ ਤੜਕਸਾਰ ਗੋਲੀਆਂ ਚੱਲੀਆਂ, ਕੀ ਕਾਰਨ ਰਿਹਾ ਹੈ, ਕੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਹੁਣ ਤੱਕ?
ਇਹ ਕੋਈ ਛੇ ਕੁ ਵਜੇ ਦੇ ਕਰੀਬ ਅੱਜ ਮਾਰਨਿੰਗ ਸਿਵਲ ਹਸਪੀਟਲ ਜਲੰਧਰ ਤੋਂ ਥਾਣਾ ਰਾਮਾ ਮੰਡੀ ਵਿੱਚ ਇੱਕ ਫੋਨ ਮਸੂਲ ਹੋਇਆ ਸੀਗਾ ਕਿ ਇੱਕ ਸ਼ਿਵਮ ਨਾਮ ਦਾ ਲੜਕਾ ਜਿਹੜਾ ਹੈਗਾ, ਜਿਹਦੇ ਗੋਲੀਆਂ ਲੱਗੀਆਂ ਹੋਈਆਂ ਨੇ, ਉਹ ਸੀਰੀਅਸ ਹਾਲਤ ਵਿੱਚ ਦਾਖਲ ਹੋਇਆ ਹਸਪੀਟਲ, ਕਾਰਵਾਈ ਲਈ ਤਫਤੀਸ਼ੀ ਅਫਸਰ ਨੂੰ ਭੇਜੋ।
ਜੀ ਹੂੰ ਹੂੰ ਹੂੰ
ਇਸ ਤਰ੍ਹਾਂ ਦੇ ਉੱਤੇ ਜਿਹੜਾ ਐਸਐਚਓ ਰਾਮਾ ਮੰਡੀ ਇੰਸਪੈਕਟਰ ਪਰਮਿੰਦਰ ਸਿੰਘ ਸਮੇਤ ਫੋਰਸ ਸਿਵਲ ਹਸਪੀਟਲ ਪਹੁੰਚੇ ਸੀਗੇ।
ਹੂੰ ਹੂੰ
ਇਨ ਦਾ ਮੀਨ ਟਾਈਮ ਇਹ ਜਿਹੜਾ ਸ਼ਿਵਮ ਇੰਜਰਡ ਸੀ, ਉਹਦੀ ਡੈਥ ਹੋ ਚੁੱਕੀ ਸੀਗੀ ਤੇ ਇਹਦੇ ਨਾਲ ਦੂਸਰਾ ਲੜਕਾ ਵੀ ਸੀਗਾ ਬਿਨੇ ਤਿਵਾੜੀ, ਔਰ ਉਹਦੀ ਵੀ ਜਿਹੜੀ ਹੈਗੀ ਸੀ ਡੈਥ ਹੋ ਚੁੱਕੀ ਸੀਗੀ, ਉਹ brought dead at the spot ਹੋ ਗਿਆ ਸੀਗਾ।
ਹੂੰ ਹੂੰ ਹਾਂਜੀ। ਜੀ।
ਤੋ ਐਕਚੁਅਲ ਉੱਥੇ ਜਿਹੜਾ ਉਹਨਾਂ ਦੇ ਲੜਕਾ ਲੈ ਕੇ ਗਿਆ ਸੀਗਾ ਸਿਵਲ ਹਸਪੀਟਲ ਹਰਜਿੰਦਰ ਸਿੰਘ ਮਨੀ, ਉਹ ਉਹਦੇ ਤੋਂ ਜਦੋਂ ਗੱਲਬਾਤ ਕੀਤੀ ਤੇ ਉਹਨੇ ਦੱਸਿਆ ਕਿ ਵੀ ਇਹ ਇਹ ਤਿੰਨ ਜਾਣੇ ਨੇ, ਇਹ ਇੱਕ ਤਾਂ ਜਿਨ੍ਹਾਂ ਦੀ ਦੋਨਾਂ ਦੀ ਡੈਥ ਹੋ ਗਈ ਆ ਤੇ ਤੀਸਰਾ ਇਹਨਾਂ ਦੇ ਨਾਲ ਮਨੀ ਮਿੱਠਾਪੁਰੀਆ, ਇਹ ਤਿੰਨੇ ਦੋਸਤ ਸੀਗੇ।
ਹੂੰ ਜੀ। ਹੂੰ ਹੂੰ
ਕੋਈ ਰਾਤੀ ਜਿੱਥੇ ਆਪਾਂ ਖੜੇ ਆ ਊਧਮ ਸਿੰਘ ਨਗਰ, ਇਹ ਹਰਜਿੰਦਰ ਸਿੰਘ ਮਨੀ ਦਾ ਘਰ ਆ, ਇਹਨਾਂ ਇਹ ਵੀ ਉਹਨਾਂ ਦਾ ਦੋਸਤ ਸੀ, ਮਤਲਬ ਕਿ ਇਹ ਚਾਰੋਂ ਦੋਸਤ ਸੀਗੇ।
ਹੂੰ ਹੂੰ
ਤੋ ਇਹ ਤਿੰਨ ਜਾਣੇ, ਦੋ ਮ੍ਰਿਤਕ ਹੋ ਗਏ ਤੇ ਤੀਜਾ ਹੋ ਗਿਆ ਮਨੀ ਮਿੱਠਾਪੁਰੀ।
ਹੂੰ
ਇਹ ਰਾਤੀ ਕੋਈ ਸਾਢੇ ਕੁ ਬਾਰਾਂ ਵਜੇ ਇਹ ਊਧਮ ਸਿੰਘ ਨਗਰ ਹਾਊਸ ਨੰਬਰ ਦਸ ਵਿੱਚ ਜਿਹੜਾ ਕਿ ਹਰਜਿੰਦਰ ਮਨੀ ਦਾ ਘਰ ਹੈ, ਇੱਥੇ ਆਏ ਸੀਗੇ ਤੇ ਕਹਿੰਦੇ ਸੀ ਵੀ ਇਹਨਾਂ ਨੇ ਦੋ ਢਾਈ ਵਜੇ ਤੱਕ ਗੱਲਾਂ ਬਾਤਾਂ ਕੀਤੀਆਂ ਨੇ ਤੇ ਸਵੇਰੇ ਇਹ ਚਾਰੇ ਜਾਣੇ ਇਹ ਉੱਪਰ ਇੱਕ ਰੂਮ ਬਣਿਆ ਹੋਇਆ ਹੈਗਾ, ਉੱਥੇ ਸਾਰੇ ਇੱਕੋ ਹੀ ਬੈੱਡ ਦੇ ਉੱਤੇ ਤੇ ਇੱਕ ਨਾਲ ਥੱਲੇ ਗੱਦਾ ਲਾ ਕੇ ਸੁੱਤੇ ਪਏ ਸੀ, ਸੋ ਗਏ ਸੀਗੇ।
ਹੂੰ ਹੂੰ ਹੂੰ
ਕਰੀਬ ਚਾਰ ਕੁ ਵਜੇ ਜਿਹੜਾ ਕਿ ਇਹਨੇ ਸਾਨੂੰ ਦੱਸਿਆ ਹੈਗਾ ਵਾ ਮੁੰਡੇ ਨੇ, ਹਰਜਿੰਦਰ ਮਨੀ ਨੇ, ਜਿਹੜਾ ਕਿ ਮਦਈ ਮੁਕੱਦਮਾ ਹੈ, ਕਿ ਉਹਨੂੰ ਗੋਲੀ ਚੱਲਣ ਦੀ ਆਵਾਜ਼ ਆਈ ਤੇ ਉਹਨੇ ਇਮੀਡੀਏਟਲੀ ਲਾਈਟ ਜਗਾਈ ਤੇ ਦੇਖਿਆ ਜਿਹੜਾ ਮਨੀ ਮਿੱਠਾਪੁਰੀਆ, ਜਿਹੜਾ ਇਹਨਾਂ ਦਾ ਸਾਥੀ ਸੀਗਾ, ਉਹਦੇ ਹੱਥ ਵਿੱਚ ਪਿਸਟਲ ਸੀ।
ਹੂੰ ਹੂੰ
ਪਹਿਲਾਂ ਉਹਨੇ ਤਿੰਨ ਚਾਰ ਗੋਲੀਆਂ ਦੇ ਜਿਹੜੀਆਂ ਹੈਗੀਆਂ ਨੇ ਸ਼ਿਵਮ ਨੂੰ ਮਾਰੀ ਤੇ ਨਾਲ ਹੀ ਜਿਹੜੀਆਂ ਹੈ ਚਾਰ ਪੰਜ ਗੋਲੀਆਂ ਹੋਰ ਰਾਉਂਡ ਫਾਇਰ ਕਰਕੇ ਜਿਹੜਾ ਕਿ ਬਿਨੇ ਤਿਵਾੜੀ ਸੀ ਉਹਦੇ ਮਾਰੀ।
ਹੂੰ
ਬਿਨੇ ਤਿਵਾੜੀ ਤਾਂ ਐਟ the spot he dead ਹੋ ਗਿਆ ਸੀਗਾ। ਜਿਹੜਾ ਸ਼ਿਵਮ ਸੀਗਾ ਉਹ ਥੋੜਾ ਬੋਲਦਾ ਚੱਲਦਾ ਸੀਗਾ ਤੇ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਸੀਗੇ। ਤੋ ਇਹ ਸਾਰਾ ਇਨਸੀਡੈਂਟ ਸੀਗਾ ਜਿਹੜਾ ਇਹਦੇ ਅ, ਹਰਜਿੰਦਰ ਮਨੀ ਦੇ ਅੱਖਾਂ ਦੇ ਸਾਹਮਣੇ ਹੋਇਆ।
ਹੂੰ
ਈਵਨ ਕਿ ਜਿਹੜਾ ਸ਼ਿਵਮ ਹੈਗਾ ਉਹਨੇ ਵੀ ਜਿਹੜਾ ਹਸਪੀਟਲ ਜਾ ਕੇ ਇੱਕ ਛੋਟਾ ਜਿਹਾ ਆਪਣਾ ਬਿਆਨ ਦਿੱਤਾ ਸੀਗਾ ਜਿਹੜਾ ਕਿ ਵੀ ਇਹ ਜਿਹੜਾ ਹੈਗਾ ਗੋਲੀਆਂ ਮਾਰੀਆਂ ਇਹ ਮਨੀ ਮਿੱਠਾਪੁਰੀਆਂ ਨੇ ਮਾਰੀ, ਜਿਹੜਾ ਕਿ ਇਹਨਾਂ ਦਾ ਦੋਸਤ ਸੀਗਾ।
ਹੂੰ ਹੂੰ
ਤਾਂ ਮੌਕੇ ਤੇ ਪਹੁੰਚੇ ਹੈਗੇ ਹਾਂ ਅਸੀਂ, ਸਾਰੀ ਜਿਹੜੀ ਐਫਐਸਐਲ ਟੀਮ ਸਾਡੀ ਹੈ ਜਾਂ ਡੌਗ ਸਕੁਆਡ ਆਇਆ ਹੈਗਾ। ਮੁਲਜ਼ਮ ਆਲਰੇਡੀ ਗ੍ਰਿਫਤਾਰ, ਆਲਰੇਡੀ ਨੋਮੀਨੇਟ ਹੈਗਾ ਵਾ, ਬਾਈ ਨੇਮ ਐਫ ਆਈ ਆਰ ਹੈ।
ਹੂੰ
ਤਾਂ ਐਫ ਆਈ ਆਰ ਅਸੀਂ ਦਰਜ ਕਰਕੇ ਤਫਤੀਸ਼ ਉਹਦੀ ਸ਼ੁਰੂ ਕਰਤੀ ਹੈਗੀ ਹੈ।
ਸਰ, ਕਾਰਨ ਕੀ ਹੈ? ਗੋਲੀਆਂ ਕਿਉਂ ਨਿਰਮਲ ਜੀ ਚਲਾਈਆਂ ਗਈਆਂ?
ਉਹ ਇਹ ਆ ਵੀ ਥੋੜੀ ਬਹੁਤੀ ਇਹਨਾਂ ਦੀ ਬਹਿਸ ਹੋਈ ਸੀਗੀ ਤੇ
ਇਕੱਠੇ ਸੁੱਤੇ।
ਅੱਛਾ।
ਬੇਸਿਕਲੀ ਇਹ ਜਿਹੜੇ ਤਿੰਨੇ ਹੀ ਬੰਦੇ ਹੈਗੇ ਨੇ, ਇਹ ਵੀ ਕ੍ਰਿਮੀਨਲ ਰਿਕਾਰਡ ਦੇ ਬੰਦੇ ਹੈਗੇ ਨੇ। ਇਹਨਾਂ ਦੇ ਖਿਲਾਫ ਵੀ ਪਹਿਲਾਂ ਤੇ ਪੀਤੀ ਹੋਊਗੀ, ਲੇਕਿਨ ਉਹ ਮਦਈ ਮੁਕੱਦਮਾ ਨੇ ਇਸ ਗੱਲ ਦਾ ਹਜੇ ਤੱਕ ਨਹੀਂ ਕੀਤਾ ਹੈਗਾ, ਲੇਕਿਨ ਕੋਈ ਬਹਿਸਬਾਜ਼ੀ ਜ਼ਰੂਰ ਇਹਨਾਂ ਦੀ ਹੋਈ ਹੈ ਜਿਹਦੇ ਤੇ ਕਾਰਨ ਇਹ ਸਾਰਾ ਇੰਸੀਡੈਂਟ ਵਾਪਰਿਆ ਹੈਗਾ ਵਾ।
ਹੂੰ ਜ਼ਿਕਰ ਨਹੀਂ ਕੀਤਾ। ਅੱਛਾ, ਇਹਨਾਂ ਨੂੰ ਪਤਾ ਸੀਗਾ ਵੀ ਵੈਪਨ ਉਹ ਲੈ ਕੇ ਆਇਆ ਹੈਗਾ ਮਨੀ ਮਿੱਠਾਪੁਰੀਆ ਨਾਲ?
ਦੇਖੋ ਜੀ, ਵੈਪਨ ਤਾਂ ਜਿਹੜੇ ਵੈਪਨ, ਇੱਕ ਤਾਂ ਵੈਪਨ ਜਿਹਦੇ ਨਾਲ ਉਹਨੇ ਗੋਲੀਆਂ ਚਲਾਈਆਂ ਨੇ ਉਹ ਸੀ, ਇੱਕ ਵੈਪਨ ਸਾਨੂੰ ਮੌਕਾ ਤੋਂ ਮਿਲਿਆ ਹੈਗਾ ਜਿਹੜਾ ਇੱਥੇ ਛੱਡ ਗਿਆ ਹੈਗਾ ਵਾ ਉਹ।
ਜੋ ਮਨੀ ਨੇ ਬਿਆਨ ਦਿੱਤੇ ਆ। ਹੂੰ ਹੂੰ ਅੱਛਾ, ਦੋ ਵੈਪਨ ਸੀਗੇ ਉਹਨਾਂ ਕੋਲ।
ਉਹ ਅਵੈਧ ਹੀ ਹੈ ਜਾਂ ਕਿਸੇ ਦਾ ਲਾਇਸੈਂਸੀ ਹੈ?
ਹਾਂ, ਦੋ ਵੈਪਨ ਸੀਗੇ। ਨਹੀਂ, ਉਹ ਸਾਰੇ ਨਜਾਇਜ਼ ਵੈਪਨ ਹੈਗਾ ਜਿਹੜਾ
ਨਹੀਂ, ਇਹਨਾਂ ਨੇ ਕੋਈ
ਤੇ
ਸਾਨੂੰ ਬਰਾਮਦ ਹੋਇਆ।
ਵਾਰਦਾਤ ਕਰਨੀ ਸੀ ਇੱਥੇ?
ਹਰਜਿੰਦਰ ਦੇ ਖਿ-
ਮੈਂ ਜਿੰਨੀ ਕੁ ਹੁਣ ਤੱਕ ਦੀ ਪੁੱਛਗਿੱਛ ਕੀਤੀ ਹੈਗੀ ਆ, ਮੇਰੇ ਮਾਈਂਡ ਦੇ ਅਕੋਰਡਿੰਗਲੀ ਹੈ ਕਿ ਵਾਕਈ ਕਿਸੇ ਵਾਰਦਾਤ ਕਰਨ ਦੇ ਚੱਕਰ ਵਿੱਚ ਸੀ।
ਜੀ, ਇਹ ਹੁ- ਉਹ ਮੌਕੇ ਤੋਂ ਫਰਾਰ ਹੋ ਗਿਆ ਸੀ।
ਇਹ ਮੌਕੇ ਤੋਂ ਫਰਾਰ ਹੋ ਕੇ ਫਿਰ ਬੇਸਿਕਲੀ ਇਹ ਫਿਰ ਉਹਨਾਂ ਨੇ ਜਦੋਂ ਇਹ ਥੱਲੇ ਉਤਰਿਆ, ਆਪਣਾ ਇਹਦੇ ਹੱਥ ਵਿੱਚ ਪਿਸਟਲ ਸੀਗਾ ਮਨੀ ਮਿੱਠਾਪੁਰੀਆ ਦੀ, ਤੇ ਇਹਨੇ ਫਿਰ ਇਹਨਾਂ ਨੂੰ ਵੀ ਥ੍ਰੈਟ ਕੀਤਾ ਵੀ ਜੇ ਤੁਸੀਂ ਮੈਨੂੰ ਡਿਟੇਨ ਕੀਤਾ ਮੈਂ ਤੁਹਾਡੇ ਗੋਲੀ ਮਾਰ ਦੂੰਗਾ, ਤਾਂ ਬੰਦਾ ਡਰ ਜਾਂਦਾ ਹੈਗਾ
ਹੂੰ ਹੂੰ
ਹੁਣ ਫਰਾਰ ਹੈ ਹਾਲੇ।
ਤਾਂ ਉਹ ਬੰਦਾ ਫਰਾਰ ਹੈਗਾ, ਪਰ ਉਹ ਇਮੀਡ ਫੜ ਲਾਂਗੇ ਆਪਾਂ, ਟੀਮਾਂ ਸਾਡੀਆਂ ਜਿਹੜੀਆਂ ਅਸੀਂ ਭੇਜਤੀਆਂ
ਅੱਛਾ,
ਸ਼ਿਵਮ ਨੇ
ਨੇ।
ਇਨਵੈਸਟੀਗੇਸ਼ਨ
ਪਹਿਲੇ ਵੀ ਪਹਿਲੇ ਵੀ ਮਾਮਲੇ ਦਰਜ ਹੈਗੇ।
ਸ਼ਿਵਮ ਨੇ ਇੱਕ ਮਿੰਟ, ਸ਼ਿਵਮ ਨੇ ਸਿਵਲ ਨੂੰ ਸ਼ਿਵਮ ਨੇ ਸਿ- ਸਿਵਲ ਚ ਕਿਹਨੂੰ ਬਿਆਨ ਦਿੱਤੇ ਸੀ?
ਉਹ ਆਫ ਰਿਕਾਰਡ ਆ ਸਾਰੇ ਉੱਥੇ ਬੋਲ ਬੋਲ ਕੇ ਇਹ ਸਾਰਾ ਮਨੀ ਜਿਹੜਾ ਹੈਗਾ ਮੁੰਡਾ ਮਦਈ ਆ ਸਾਡਾ, ਇਹਨੇ ਦੱਸਿਆ ਕਿ ਉਹ ਦੱਸਿਆ ਸੀ ਵੀ ਕਿਉਂਕਿ ਜਿਹੜਾ ਮਨੀ ਮਦ- ਮਦਈ ਮੁਕੱਦਮਾ ਹੈਗਾ ਉਹ ਸ਼ਿਵ ਉਹਨੂੰ ਆਪਣੇ ਨੂੰ ਮਨੀ ਮਿੱਠਾਪੁਰੀ ਨੂੰ ਪ੍ਰੋਪਰਲੀ ਪਹਿਲੀ ਵਾਰੀ ਮਿਲਿਆ ਸੀ।
ਇਹ ਕਿਹੜੇ ਕਿਹੜੇ ਦੋ ਲੋਕ ਹੈਗੇ ਆ,
ਪਹਿਲੇ
ਜਿਹੜੇ ਦੋ ਸੀਗੇ ਜਿਹੜੇ ਡੈਥ-
ਮਰੇ ਹੈਗੇ ਆ, ਕਿੱਥੇ ਦੇ ਰਹਿਣ ਵਾਲੇ ਆ? ਮਿੱਠਾ
ਜਿਹੜਾ ਇੱਕ ਨਾ ਵਿੱਚੋਂ ਇੱਕ ਹੈਗਾ ਵਾ ਬਸਤੀ ਸ਼ੇਖ ਦਾ ਤੇ ਇੱਕ ਹੈਗਾ ਮੋਤਾ ਸਿੰਘ ਨਗਰ ਦਾ।
ਸਰ, ਇਹਨਾਂ ਦੇ ਪਹਿਲਾਂ ਵੀ ਮੁਕੱਦਮੇ ਦਰਜ ਆ ਕੋਈ?
ਪਹਿਲੇ ਵੀ ਮਾਮਲੇ ਦਰਜ।
ਹੂੰ ਹੂੰ, ਪਹਿਲਾਂ ਇਹਨਾਂ ਦੇ ਖਿਲਾਫ ਕਈ ਕਈ ਮੁਕੱਦਮੇ ਦਰਜ ਨੇ ਗੋਲੀ ਚਲਾਉਣ ਦੇ ਤੇ ਲੜਾਈ ਝਗੜੇ ਦੇ।
ਕਿਹਦੇ, ਮਣੀ ਮਣੀ ਮਿੱਠਾਪੁਰੀਏ ਤੇ ਜਾਂ ਤਿੰਨਾਂ ਦੇ
ਹਰਜਿੰਦਰ ਮਣੀ ਦੇ ਖਿਲਾਫ ਕੋਈ ਮਾਮਲਾ ਦਰਜ ਹੈ?
ਹਰਜਿੰਦਰ ਮਨੀ ਦੇ ਖਿਲਾਫ ਵੀ ਮੁਕੱਦਮੇ ਦਰਜ ਨੇ।
ਉੱਤੇ ਹੀ?
ਇਹ ਵੀ ਕ੍ਰਿਮੀਨਲ ਰਿਕਾਰਡ ਦਾ ਹੀ ਹੈ ਮਤਲਬ।
ਹੂੰ ਹੂੰ ਇਹ ਚਾਰੇ ਬੰਦੇ ਕ੍ਰਿਮੀਨਲ ਰਿਕਾਰਡ ਦੇ।
ਠੀਕ, ਅੱਛਾ, ਚਾਰੇ ਕ੍ਰਿਮੀਨਲ ਰਿਕਾਰਡ ਦੇ ਨੇ, ਠੀਕ ਹੈ, ਠੀਕ ਹੈ।
ਬਿਲਕੁਲ ਬਿਲਕੁਲ।
ਇਹਨਾਂ ਦਾ ਇਹ ਵੀ ਪਤਾ ਲੱਗੇ ਪਹਿਲੇ।